ਬਾਈ ਜੀ, ਬੜਾ ਵੱਡਾ ਤੁਹਾਡਾ ਨਾਮ ਸੁਣਿਆ, ਭਰਾ ਸਾਡੇ ਖੁਸ਼ ਹੋ ਕੇ ਜਾਂਦੇ, ਕਹਿੰਦੇ ਜੇ ਕਿਸੇ ਨੇ ਵਿਆਹ ਸ਼ਾਦੀ ਜਾਣਾ, ਟੌਰ ਕੱਢਣੀ ਆ, Uncle Om Butter Road Qadian ਚੱਲ ਜਾਓ। ਪਰ ਬਾਈ ਜੀ, ਗੱਲ ਇਹ ਆ, ਬਾਜ਼ਾਰ 'ਚ ਜਿੱਥੇ ਜਾਂਦੇ ਕਹਿੰਦੇ 10,000 ਲਿਆਓ, ਕੋਟ ਪੈਂਟ ਲੈ ਜਾਓ। ਬਾਈ, 10,000 ਹੈ ਨਹੀਂ, ਵਿਆਹ ਤੇ ਵੀ ਜਾਣਾ ਤੇ ਭਰਾ ਟੌਰ ਕੱਢਦੇ ਤੇ ਕੱਪੜਾ ਵਧੀਆ ਤੇ ਰੇਟ ਘੱਟ।
ਬਾਜ਼ਾਰਾਂ 'ਚ ਤਾਂ ਲੁੱਟਾਂ ਬਹੁਤ ਹੁੰਦੀਆਂ, ਸਾਡਾ ਨਾਮ ਸਾਡੇ ਰੇਟਾਂ ਕਰਕੇ ਚੱਲ ਰਿਹਾ ਭਾਜੀ। 10,000 ਰੁਪਏ ਦਾ ਕੋਟ ਪੈਂਟ ਦੀ ਗੱਲ ਕਰਦੇ ਹੋ, 10,000 ਰੁਪਏ 'ਚ ਭਾਜੀ ਲਗਭਗ 4 ਕੋਟ ਪੈਂਟ ਬਣਾ ਦੇਣੇ ਆ, ਵਿਦ ਕੱਪੜਾ, ਵਿਦ ਸਟਿਚਿੰਗ।
ਉਹ ਬਾਈ ਜੀ, ਮਜ਼ਾਕ ਨਾ ਕਰੋ, ਜੇ ਮੈਂ ਤੁਹਾਨੂੰ ਗੱਲ ਕਹਿ ਦੀ 10,000 ਦੇ ਚਾਰ, ਉਹ ਇੰਨੇ ਦਾ ਸਿਲਾਈ ਨਹੀਂ ਕਰਦਾ।
ਭਾਜੀ ਮਿਹਨਤ ਦੀਆਂ ਕਮਾਈਆਂ ਹੈਗੀਆਂ, ਲੁੱਟਾਂ ਨਹੀਂ ਕਰਨੀਆਂ, ਇਮਾਨਦਾਰੀ ਦਾ ਹੱਕ ਦੇ ਪੈਸੇ ਖਾਣੇ ਐ। 2695 ਰੁਪਏ ਤੋਂ with stitching coat pant start ਹੈ ਭਾਜੀ। ਰੰਗ ਦੇਖ ਲਓ, ਸਕਰੀਨਸ਼ਾਟ ਲੈ ਲਓ, ਆਹੀ ਰੰਗ ਤੁਹਾਨੂੰ ਮਿਲਣਗੇ। ਆਹ ਦੇਖੋ ਭਾਜੀ, 2 ਪੀਸ ਕੋਟ ਪੈਂਟ 2995 ਰੁਪਏ, superior quality with stitching, full guarantee ਆਪਣੀ।
ਬਾਈ ਜੀ, ਹੁਣ ਤੁਸੀਂ ਕਹਿਣਾ 3 ਪੀਸ ਕੋਟ ਪੈਂਟ 6000 ਚ ਲੈ ਜਾਓ।
3 ਪੀਸ 6000 ਤਾਂ ਭਾਜੀ ਬਾਜ਼ਾਰ ਵਾਲੇ ਦਿੰਦੇ ਆ, ਸਾਡਾ ਰੇਟ ਹੈਗਾ 3760 ਰੁਪਏ ਵਿਦ ਸਟਿਚਿੰਗ, ਸਿਲਾਈ ਕਰਕੇ।
ਸਿਲਾਈ ਕਰਕੇ। ਅੱਛਾ, ਜੇ ਕਿਸੇ ਨੇ ਤਰਸੇਮ ਚ ਸਰਾਰ ਲਾਉਣਾ, ਕਢਾਈਆਂ ਕਢੂਈਆਂ ਕਰਨੀਆਂ, ਇਹਨਾਂ ਵਿੱਚ ਵੀ ਰੇਟਾਂ 'ਚ ਬਹੁਤ ਵੱਡੇ ਫਰਕ।
ਰੇਟਾਂ 'ਚ ਬਹੁਤ ਫਾਇਦੇ ਹੈ। ਬਾਕੀ ਇਹ ਨਹੀਂ ਭਾਜੀ ਸਾਡੇ ਕੋਲ ਇੱਕ ਰੰਗ ਦੋ ਰੰਗ ਹੈ। ਆ ਸਾਡੇ ਸਰਦਾਰ ਜੀ ਤੁਹਾਨੂੰ ਕਲਰ ਮੈਚਿੰਗ ਆ, ਬਹੁਤ ਡਿਜ਼ਾਈਨ ਹੋਣੇ ਤੁਹਾਨੂੰ ਦਿਖਾਣਗੇ।
ਕੋਈ ਕਹਿੰਦਾ ਸੀਆਰਾਮ ਦਾ ਕੋਟ ਪੈਂਟ, ਕੋਈ ਕਹਿੰਦਾ ਰੇਮੰਡ ਦਾ ਕੋਟ ਪੈਂਟ, ਕਹਿ ਕਹਿ ਕੇ ਕੈਂਚੀਆਂ ਮਾਰੀਆਂ ਨੇ ਤੁਹਾਡੀਆਂ ਜੇਬਾਂ 'ਚ। ਪਰ Uncle Om Butter Road Qadian ਕੋ ਰੇਮੰਡ ਸੀਆਰਾਮ ਵੀ ਹੈਗਾ, ਪਰ ਅਸੀਂ ਇਟਾਲੀਅਨ ਕੋਟ ਪੈਂਟ ਸੇਮ ਕੱਪੜੇ ਸੇਮ ਫੈਬਰਿਕ 4550 ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ, ਸੀ ਕੇ।
ਬਾਈ ਜੀ, ਇਟਾਲੀਅਨ ਆ ਕੱਪੜਾ ਇਹ, ਚੈੱਕ ਕਰ ਲਓ ਰੇਟ ਰੂਟ ਆਪਣੇ।
ਮੈਂ ਕਹਿੰਦਾ ਭਾਜੀ ਜਮਾ ਚੈੱਕ ਕਰਕੇ ਕਹਿਣਾ 4550 ਰੁਪਏ ਦੇ ਵਿੱਚ ਸੀ ਕੇ ਲੈ ਜਾਓ। ਅਗਰ ਤੁਸੀਂ ਲਚਕੇਦਾਰ ਕੋਟ ਪੈਂਟ ਲੈਣੇ ਆ 5-6 ਹਜ਼ਾਰ 'ਚ, ਇਹ ਵੀ ਸੀ ਕੇ ਲੈ ਜਾਓ। ਆਹ ਡੋਬੀਦਾਰ ਕੱਪੜਾ ਲੈਣਾ ਤੁਸੀਂ, ਪਲੇਨ ਕੱਪੜਾ ਲੈਣਾ ਤੁਸੀਂ, ਚੈੱਕ ਲੈਣਾ, ਸੀਆਰਾਮ ਦਾ ਕੋਟ ਪੈਂਟ ਸਾਡੇ ਕੋਲ ਵੀ ਹੈਗਾ। ਰੀਜਨਲ ਕੋਟ ਪੈਂਟ 7600 ਚ ਸੀ ਕੇ ਦਿੰਨੇ ਆ। ਰੇਮੰਡ ਦਾ ਕੋਟ ਪੈਂਟ 9-10 ਹਜ਼ਾਰ ਚ ਸੀ ਕੇ ਦਿੰਨੇ ਆ। ਪਰ ਅਸੀਂ ਕਿਸੇ ਬ੍ਰਾਂਡ ਦਾ ਨਾਂ ਲੈ ਕੇ ਤੁਹਾਡੇ ਨਾਲ ਲੁੱਟ ਨਹੀਂ ਕਰਦੇ। ਜਿਹੜੇ ਬ੍ਰਾਂਡ ਵਾਲੇ ਕੋਟ ਪੈਂਟ ਤੁਹਾਨੂੰ ਮਿਲਦੇ ਆ 10-10 ਹਜ਼ਾਰ, 5-5, 10-10 ਹਜ਼ਾਰ ਵਾਲੇ, ਅਸੀਂ 5-5, 6-6 ਹਜ਼ਾਰ ਦੇ ਵਿੱਚ ਆਪਦੇ ਬ੍ਰਾਂਡ ਦੇ ਦਾਂਗੇ ਭਾਜੀ।
ਅੱਛਾ, ਜੇ ਕਿਸੇ ਨੇ ਚੈੱਕ ਲੈਣਾ, ਕਿਸੇ ਨੇ ਲਾਈਨਿੰਗ ਦੇ ਵਿੱਚ ਲੈਣਾ, ਉਹ ਵੀ ਮਿਲ ਜੂ?
ਬਿਲਕੁਲ ਭਾਜੀ, ਕੱਪੜੇ ਸੁਪੀਰੀਅਰ ਮਿਲਣਗੇ, ਕੱਪੜਿਆਂ 'ਚ ਜਾਨ ਮਿਲੂਗੀ, ਗਰੰਟੀ ਮਿਲੂਗੀ ਫੁੱਲ। ਬੁਰ ਹੋ ਜੇ, ਕੋਈ ਖਰਾਬ ਹੋ ਜੇ, ਇੱਥੇ ਸੁੱਟ ਕੇ ਨਵਾਂ ਕੋਟ ਪੈਂਟ ਲੈ ਜਾਓ, ਸੀ ਕੇ ਦਵਾਂਗੇ, ਸੀ ਕੇ।
ਬਾਈ ਜੀ, ਇਹ ਤਾਂ 17 17, 18 18 ਹਜ਼ਾਰ ਚ ਵਿਕਦਾ, ਬਹੁਤ ਵੀਡੀਓ ਚੱਲ ਰਹੀਆਂ, ਵੱਡੇ ਬ੍ਰਾਂਡ ਆ ਇਹ।
ਭਾਜੀ 6650 'ਚ ਸੀ ਕੇ ਦੇ ਦਾਂਗੇ, 6650 ਦੇ ਵਿੱਚ।
ਤੇ ਲਾਈਨਿੰਗ ਦੇ ਵਿੱਚ?
ਲਾਈਨਿੰਗ ਵਾਲਾ ਕੋਟ ਪੈਂਟ ਤੁਸੀਂ ਲੈ ਲਓ ਸਾਡੇ ਕੋਲ 5550 ਰੁਪਏ ਦੇ ਵਿੱਚ, ਤਰਸੇਮ ਜੱਸੜ ਸਟਾਈਲ 6 ਬਟਨ ਲਾ ਕੇ ਦਵਾਂਗੇ। ਕਲਰ ਤੁਸੀਂ ਮਨਪਸੰਦ ਦਾ ਲੈ ਸਕਦੇ ਹੋ। ਤੁਸੀਂ ਚੈੱਕ ਬਲੇਜ਼ਰਾਂ ਲੈਣੀਆਂ, ਡੀਸੀ ਵਾਲੀਆਂ, ਐਸਐਸਪੀ ਸਾਹਿਬ ਵਾਲੇ ਜਿੰਨੇ ਵੀ ਬਲੇਜ਼ਰ ਲੈਣੇ ਆ ਸਾਰੇ ਹੀ ਸਾਡੇ ਕੋਲ ਮਿਲ ਜਾਣਗੇ। ਤੁਸੀਂ ਵਾਈਟ ਕਲਰ ਦੇ ਕੁੜਤੇ ਪਜਾਮੇ, ਗੀਜ਼ਾ ਕਾਟਨ, ਪੇਪਰ ਕਾਟਨ, ਲਿਲਨ ਲੈਣੀ ਆ, ਉਹ ਵੀ ਸਾਡੇ ਕੋਲ ਮਿਲ ਜੂਗੀ। ਰੰਗਦਾਰ ਕਲਰ ਲੈਣੇ ਕੁੜਤੇ ਪਜਾਮੇ 'ਚ 700 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਆ। ਕਹਿੰਦੇ ਸਭ ਕਲੀਆਂ ਛਲੀਆਂ ਹੋ ਗਈਆਂ, ਹੁਣ ਵਿਆਹ ਦੀ ਤਿਆਰੀ ਹੈ, ਘੋੜੀ ਚੜਨਾ ਵਾ, ਸ਼ੇਰਵਾਨੀਆਂ ਰੈਂਟ ਤੇ ਲੈਣ ਦੀ ਕੋਈ ਲੋੜ ਨਹੀਂ, ਆ ਜਾਓ। 6500 7000 'ਚ ਸ਼ੇਰਵਾਨੀ ਤੁਹਾਡੇ ਮਨਪਸੰਦ ਦੀ, ਤੁਹਾਡੇ ਮਨਪਸੰਦ ਦਾ ਰੰਗ, ਤੁਹਾਡੇ ਮਨਪਸੰਦ ਦਾ ਡਿਜ਼ਾਈਨ ਦੇ ਦਾਂਗੇ।
ਕਲਰ ਸਾਰੇ ਮਿਲ ਜਾਣਗੇ। ਅਗਰ ਤੁਸੀਂ ਚਾਹੁੰਦੇ ਹੋ ਜੋਧਪੁਰੀ ਬਲੇਜ਼ਰ ਕੋਟ ਪੈਂਟ ਬਣਾਉਣੇ ਆ ਤਾਂ ਉਹ ਵੀ ਕਲਰ ਸਾਡੇ ਕੋਲ ਸਾਰੇ ਹੀ ਹੈਗੇ ਆ।
ਦੇਖੋ, ਰਾਜੂ ਭਾਵੇਂ ਪੈਂਟ ਸ਼ਰਟ ਪਾ ਕੇ ਵਿਆਹ ਤੇ ਗਿਆ ਸੀ ਆਪਣੇ ਬਰਾਤੇ, ਪਰ ਤੁਹਾਡੇ ਕੋਟ ਪੈਂਟ ਵੀ ਪਵਾਵਾਂਗੇ, ਸ਼ੇਰਵਾਨੀਆਂ ਪਵਾਵਾਂਗੇ, ਲਗਜ਼ਰੀ ਬਲੇਜ਼ਰਾਂ। ਅੱਛਾ, ਸ਼ਰਟਾਂ ਦੇ ਵਿੱਚ ਵੀ ਕਿੰਨੇ?
ਦੇਖੋ ਭਾਜੀ, ਰਾਜੂ ਬੈਂਕ 'ਚ ਜੌਬ ਕਰਦਾ, ਫਿਰ ਉਹਨੂੰ ਸ਼ਰਟਾਂ ਵੀ ਚਾਹੀਦੀਆਂ, ਚਾਹੇ ਚੈੱਕ ਦੇ ਵਿੱਚ ਲੈਣੀਆਂ, ਚਾਹੇ ਲਾਈਨਿੰਗ ਦੇ ਵਿੱਚ ਲੈਣੀਆਂ। ਹੁਣ ਲੱਖ ਸਵਾ ਲੱਖ ਕਮਾਉਂਦਾ ਤੇ ਉਹਦੀ ਆਪਾਂ ਠੱਗੀ ਨਹੀਂ ਹੋਣ ਦੇਣੀ, 500-700 ਰੁਪਏ ਦੇ ਵਿੱਚ ਸ਼ਰਟ ਦਾ ਕੱਪੜਾ ਦੇ ਦੇਣਾ ਵਾ ਜੀ।
ਅੱਛਾ, ਗਰਮ ਕੁੜਤੇ ਪਜਾਮੇ?
ਬਿਲਕੁਲ ਭਾਜੀ, ਰਾਜੂ ਹੁਣ ਗਰਮ ਕੁੜਤੇ ਪਜਾਮੇ ਵੀ ਪਾਉਂਦਾ, ਅਕਸਰ ਠੰਡ ਉਹਨੂੰ ਵੀ ਲੱਗਦੀ ਆ, ਕਿਉਂਕਿ ਕੁੜਤਾ ਪਜਾਮਾ ਗਰਮ ਸਾਡੇ ਕੋਲ 500-700 ਰੁਪਏ ਤੋਂ ਸ਼ੁਰੂ ਹੈ।
ਕਹਿੰਦਾ ਬਥੇਰੀ ਰਾਜੂ ਰਾਜੂ ਹੋ ਗਈ, ਹੁਣ ਸਰਦਾਰ ਰਣਜੀਤ ਸਿੰਘ ਬਣਨਾ। ਪੱਗਾਂ ਵੀ ਰਾਜੂ ਬੰਨ੍ਹਦਾ, ਪਰ ਕਹਿੰਦਾ ਐਰਾ ਗੈਰਾ ਬ੍ਰਾਂਡ ਨਹੀਂ ਬੰਨ੍ਹਦਾ, ਡਿਵਾਈਨ ਦਸਤਾਰ ਦੀਆਂ ਪੱਗਾਂ। ਮੈਂ ਕਿਹਾ ਰੰਗ ਬਹੁਤ ਜ਼ਿਆਦਾ, 550 ਤੋਂ ਵੱਧ ਰੰਗ, ਚਾਹੇ ਤੁਸੀਂ ਲਾਈਟ ਲੈ ਲਓ, ਚਾਹੇ ਤੁਸੀਂ ਡਾਰਕ ਲੈ ਲਓ, ਰੂਬੀਆ 'ਚ ਵੀ ਮਿਲ ਜਾਣੀਆਂ, ਫੁੱਲ ਵੇਲ 'ਚ ਵੀ ਮਿਲ ਜਾਣੀਆਂ।
ਦੇਖੋ ਜੀ, ਰਾਜੂ ਦੀ ਘਰ ਵਾਲੀ ਦਾ ਬੁਟੀਕ ਵੀ ਹੈਗਾ ਵਾ, ਲੋਕਾਂ ਦੇ ਸੂਟਾਂ ਤੇ ਲਾਈਨਿੰਗ ਵਧੀਆ ਬ੍ਰਾਂਡ ਦੀ ਲਾਉਂਦੀ ਹੈ, ਯਾਨੀ ਕਿ ਡਿਵਾਈਨ ਦਸਤਾਰ ਦਾ ਦੀਪਕ ਗੋਲਡ ਸਿਰਫ 45 ਰੁਪਏ ਮੀਟਰ, ਫੁੱਲ ਗਾਰੰਟੀ ਵਾਲੀਆਂ ਪੱਗਾਂ 45 ਰੁਪਏ ਮੀਟਰ ਹੈ, ਰੰਗ ਸਾਰੇ ਮਿਲ ਜਾਣਗੇ।
ਸੋ ਬਾਈ ਜੀ, ਪੱਗਾਂ ਦੇਖਦੇ ਜਿਹੜੇ ਭੰਗੜਾ ਪਾਉਣ ਵਾਲੇ ਸਾਡੇ ਭਰਾ ਆ, ਤੁਰਲੇ ਵਾਲੀਆਂ ਪੱਗਾਂ ਬੰਨ੍ਹਦੇ ਆ, ਉਹਦੇ ਵਿੱਚ ਕਿੰਨੇ ਕੁ ਡਿਜ਼ਾਈਨ ਆ?
ਦੇਖੋ ਜੀ, ਇਸ ਵਾਰੀ ਸਪੈਸ਼ਲੀ ਰਾਜਸਥਾਨੀ ਪੱਗਾਂ ਇਸ ਵਾਰ ਬੰਨ੍ਹ ਰਹੇ ਆ ਭਰਾ ਭੰਗੜੇ ਵਾਲੇ, ਜਿੰਨੇ ਵੀ ਮਲਵਈ ਗਿੱਧੇ ਵਾਲੇ ਆ, ਆਹ ਸਾਰੀਆਂ ਪੱਗਾਂ ਵੀ ਆ ਚੁੱਕੀਆਂ। ਤੁਸੀਂ ਆਪਦੇ ਮਨਪਸੰਦ ਰੰਗ, ਆਪਦੇ ਮਨਪਸੰਦ ਵਰਦੀ ਨਾਲ ਮੈਚ ਕਰਕੇ ਲਿਜਾ ਸਕਦੇ ਹੋ, ਸਾਰੇ ਡਿਜ਼ਾਈਨ ਮਿਲ ਜਾਣਗੇ। ਰੇਟ ਇਹਦਾ ਸਿਰਫ ਔਰ ਸਿਰਫ ਰਹਿਣ ਵਾਲਾ 60 ਰੁਪਏ ਮੀਟਰ। ਬਾਜ਼ਾਰਾਂ 'ਚ ਭਾਜੀ 100-100 ਰੁਪਏ ਮੀਟਰ ਵਿਕਦੀ, ਅਸੀਂ 60 ਰੁਪਏ ਮੀਟਰ ਦਵਾਂਗੇ।
ਸੋ ਬਾਕੀ ਇਸ ਤਰ੍ਹਾਂ ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਡਰੈਸਾਂ ਲੈਣੀਆਂ ਤਾਂ ਉਹਦੇ ਉੱਤੇ ਵੀ ਬਹੁਤ ਵੱਡੀਆਂ ਆਫਰਸ, ਡੀਲਸ ਹੈਗੀਆਂ।
ਟਾਈਆਂ।
ਆ ਜਾਓ, ਫਾਇਦੇ ਕਰਾਂਗੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਤੇ ਫੋਨ ਕਰ ਸਕਦੇ ਹੋ।